Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਵਾਰਡ ਨੰਬਰ ਨੌਂ ਵਿੱਚ ਸਥਿਤ ਮੁਹੱਲਾ ਇਸਲਾਮਾਬਾਦ ਵਿੱਚ ਇੱਕ ਬਾਲਿਆਂ ਦੇ ਸਹਾਰੇ ਟਿੱਕੀ ਪੁਰਾਣੀ ਛੱਤ ਦਾ ਕੁਝ ਹਿੱਸਾ ਡਿੱਗਣ ਕਾਰਨ ਘਰ ਵਿੱਚ ਰਹਿਣ ਵਾਲੀ ਔਰਤ ਦੀ ਜਾਨ ਬਹੁਤ ਮੁਸ਼ਕਲ ਨਾਲ ਬਚੀ। ਦਰਅਸਲ ਔਰਤ ਛੱਤ ਤੇ ਕੱਪੜੇ ਲੈਣ ਗਈ ਸੀ ਕਿ ਮਿੱਟੀ ਦੀ ਛੱਤ ਦਾ ਕੁਝ ਹਿੱਸਾ ਡਿੱਗ ਗਿਆ ਤੇ ਉਹ ਅੱਧੀ ਛੱਤ ਦੇ ਉੱਪਰ ਅੱਧੀ ਥੱਲੇ ਲਮਕ ਗਈ। ਨੇੜੇ ਹੀ ਪਤੰਗ ਉਡਾ ਰਹੇ ਕੁਝ ਲੜਕਿਆਂ ਦੀ ਨਜ਼ਰ ਉਸ ਤੇ ਪਈ ਤਾਂ ਉਸ ਨੂੰ ਫੜ ਕੇ ਉੱਪਰ ਖਿੱਚਿਆ ਗਿਆ, ਜਿਸ ਕਾਰਨ ਔਰਤ ਬਾਲ-ਬਾਲ ਬਚੀ। ਪੀੜਤ ਔਰਤ ਲਲਿਤਾ ਕੁਮਾਰੀ ਨੇ ਦੱਸਿਆ ਕਿ ਉਸ ਦਾ ਪਤੀ ਦਿਹਾੜੀਦਾਰ ਹੈ ਅਤੇ ਉਹਨਾਂ ਦਾ ਪੁਰਾਣਾ ਕੱਚਾ ਮਕਾਨ ਹੈ। ਉਹ ਉੱਪਰ ਛੱਤ ਤੇ ਗਈ ਸੀ ਕਿ ਉਸ ਦੇ ਪੈਰ ਹੇਠੋਂ ਮਿੱਟੀ ਦੀ ਛੱਤ ਦਾ ਕੁਝ ਹਿੱਸਾ ਟੁੱਟ ਕੇ ਡਿੱਗ ਗਿਆ, ਜਿਸ ਕਾਰਨ ਉਸ ਦਾ ਇੱਕ ਪੈਰ ਛੱਤ ਵਿੱਚੋਂ ਲਮਕ ਗਿਆ ਤੇ ਅੱਧੀ ਉਹ ਉੱਪਰ ਰਹਿ ਗਈ। ਉਸ ਨੇ ਚੀਕਣਾ ਸ਼ੁਰੂ ਕੀਤਾ ਤੇ ਨੇੜੇ ਦੇ ਕੁਝ ਲੜਕੇ ਜੋ ਪਤੰਗ ਉਡਾ ਰਹੇ ਸਨ ਆ ਗਏ ਅਤੇ ਉਸ ਨੂੰ ਉੱਪਰ ਖਿੱਚਿਆ, ਜਿਸ ਕਾਰਨ ਉਹ ਬਚ ਗਈ। ਉਸ ਨੇ ਦੱਸਿਆ ਕਿ ਛੱਤ ਨੂੰ ਪੱਕਾ ਕਰਨ ਲਈ ਉਹ ਨਗਰ ਕੌਂਸਲ ਵਿੱਚ ਤਿੰਨ ਸਾਲ ਪਹਿਲੇ ਦਰਖਾਸਤ ਦੇ ਕੇ ਆਈ ਸੀ, ਪਰ ਹਜੇ ਤੱਕ ਉਸ ਨੂੰ ਗ੍ਰਾਂਟ ਨਹੀਂ ਮਿਲੀ। ਉੱਥੇ ਹੀ ਮੌਕੇ ਤੇ ਪਹੁੰਚੇ ਵਾਰਡ ਨੰਬਰ ਨੌਂ ਦੇ ਕੌਂਸਲਰ ਅਸ਼ੋਕ ਪੂਟੋ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ ਅਤੇ ਉਹ ਜਲਦੀ ਤੋਂ ਜਲਦੀ ਪਰਿਵਾਰ ਨੂੰ ਪੱਕੇ ਛੱਤ ਲਈ ਗ੍ਰਾਂਟ ਦਿਵਾਉਣ ਦੀ ਕੋਸ਼ਿਸ਼ ਕਰਨਗੇ ਅਤੇ ਪਰਿਵਾਰ ਦੀ ਆਪਣੇ ਤੌਰ ਤੇ ਵੀ ਕੁਝ ਮਦਦ ਜ਼ਰੂਰ ਕਰਨਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਦਾ ਕਿ ਨਾ ਮੇਰਾ ਨਾਮ ਲਲਿਤਾ ਕੁਮਾਰੀ ਆ ਤੇ ਭਾਜੀ ਮੈਂ ਨਾ ਕੋਠੇ ਤੇ ਕੱਪੜੇ ਲਾਹੁਣ ਚੜ੍ਹੀ ਸੀ ਤੇ ਮੈਂ ਨਾ ਉਹਦਾ ਕੀ ਨਾ ਥੱਲੇ ਬਾਲੇ ਵੀ ਨਾਲ ਹੀ ਟੁੱਟ ਗਏ ਤੇ ਨਾਲ ਹੀ ਮੈਂ ਥੱਲੇ ਆ ਪਈ ਤੇ ਜ਼ਿਆਦਾ ਕੀ ਨਾ ਜੇ ਮੇਰੀਆਂ ਚੀਕਾਂ ਨਿਕਲੀਆਂ ਤੇ ਉਹ ਮੁੰਡੇ ਸੀ ਕੋਠੇ ਤੇ ਗੁੱਡੇ ਉਡਾਣ ਦੇ, ਉਹਨਾਂ ਨੇ ਮੈਨੂੰ ਫੜ ਫੁੜ ਕੇ ਤੇ ਫੜ ਲਿਆ। ਨਹੀਂ ਤੇ ਜੇ ਮੈਂ ਇੱਥੇ ਥੱਲੇ ਭੁੰਜੇ ਡਿੱਗ ਪੈਂਦੀ ਤੇ ਬਾਲਟੀ ਸੀ ਥੱਲੇ ਪਾਣੀ ਵਾਲੀ, ਉਹਦੇ ਉੱਪਰ ਮੇਰਾ ਸਿਰ ਪੈਣਾ ਸੀ ਤੇ ਨਾਲ ਹੀ ਮੇਰਾ ਸਿਰ ਫਟ ਜਾਣਾ ਸੀ ਤੇ ਨਾਲ ਹੀ ਮੈਂ ਖਤਮ ਹੋ ਜਾਣਾ ਫਿਰ। ਪਹਿਲੀ ਭਰ ਕੇ ਦਿੱਤੀ, ਮੁੜ ਕੇ ਇਹਨਾਂ ਨੇ ਗੌਰ ਨਹੀਂ ਕੀਤੀ।
ਕਿੱਥੇ ਫਾਈਲ ਭਰ ਕੇ ਦਿੱਤੀ?
ਉੱਥੇ ਕਮੇਟੀ ਘਰ ਹੀ।
ਕਿੰਨੀ ਦੇਰ ਹੋ ਗਈ ਹੈ?
ਕਹਿਣ ਤੇ ਨਹੀਂ, ਤਿੰਨ ਸਾਲ ਹੋ ਗਏ ਆ।
ਕੌਣ ਕੌਣ ਰਹਿੰਦਾ ਇੱਥੇ ਇਹ ਪਰਿਵਾਰ?
ਉੱਥੇ ਅਸੀਂ, ਇੱਕ ਮੇਰਾ ਬੱਚਾ ਵਾ ਤੇ ਦੋਵੇਂ ਜੀ ਅਸੀਂ ਆਪੇ ਆ ਬਸ।
ਕੀ ਕਰਦੇ ਅਹ, ਘਰ ਵਾਲਾ ਕੀ ਕਰਦਾ ਹੈ?
ਉੱਥੇ ਦਿਹਾੜੀ ਟੱਪਾ ਹੀ ਲਾਉਂਦੇ ਤਸੀਲੇ ਹੀ, ਆਹ ਜਿਹੜੀ ਵਾਜਾਂ ਵੂਜਾਂ ਵਾਜਾਂ ਵਾਜਾਂ ਵੂਜਾਂ ਮਾਰਦੇ ਆ।
ਤਹਿਸੀਲ
ਮਿਲਣੀ ਚਾਹੀਦੀ ਹੈ ਭਾਜੀ, ਅਸੀਂ ਮਕਾਨ ਦਾ ਥੋੜ੍ਹਾ ਬਹੁਤਾ ਕਰੀਏ।
ਪੂਰਾ।
ਆਪਣੀ ਵਾਰਡ 'ਚ ਬੜੀ ਗ੍ਰਾਂਟ ਦਵਾਈ ਹੈ।
ਹੂੰ।
ਇਹਨਾਂ ਨੂੰ ਵੀ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ। ਮਕਾਨ ਦਾ ਤਾਂ ਭਾਈ ਇਹ ਬੜਾ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ, ਕੱਚਾ ਪੁਰਾਣਾ ਮਕਾਨ ਬਣਿਆ ਦਾ ਹੈ।
ਹੂੰ ਹੂੰ।
ਤਾਂ ਮੈਂ ਇਹ ਮੇਰੇ ਕੋਲ ਆਏ ਨਹੀਂ ਦੁਬਾਰਾ। ਇਹਨਾਂ ਨੇ ਕਿਤੇ ਸਿੱਧੀ ਪਤਾ ਨਹੀਂ ਕਹਿੰਦੇ ਫਾਈਲ ਭਰਤੀ ਹੈ ਤੇ ਮੈਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ।
ਘਰੇ ਇਹ ਬਾਹਰ ਨੂੰ ਗਏ ਗੁੱਡੇ ਉਡਾਉਣ ਡਏ। ਇਹ ਲੋਹੜੀ ਨਹੀਂ ਅੱਜ ਇਹਦੀ, ਲੋਹੜੀ ਨਹੀਂ ਮਨਾਉਣ ਡਿਆ ਦਾ।
ਪਰ ਮੈਂ ਹੁਣ ਇਹ ਮੇਰੇ ਨਾਲ 'ਚ ਆ ਗਈ ਗੱਲ ਤੇ ਇਹਨੂੰ ਹੁਣ ਨਵੇਂ ਸਿਰਿਓਂ ਜੇ ਤਾਂ ਪੁਰਾਣੀ ਨਿਕਲ ਆਈ ਇਹਨਾਂ ਦੀ ਫਾਈਲ ਤੇ ਮੈਂ ਕਢਾ ਲੈਣਾ, ਜੇ ਨਹੀਂ ਨਿਕਲੀ ਤਾਂ ਨਵੇਂ ਸਿਰੋਂ ਫਾਈਲ ਇਹਨਾਂ ਦੀ ਭਰਾ ਕੇ ਇਹਨਾਂ ਨੂੰ ਗ੍ਰਾਂਟ ਕਰਾਂਗੇ। ਮੈਂ ਆਪਣੇ ਵੱਲੋਂ ਵੀ ਮਦਦ ਇਹਨਾਂ ਨੂੰ ਕਰਾਂਗਾ।